ਹਾਂਜੀ ਜੀ, ਇਹ ਮੇਰੀ ਵੀਡੀਓ ਜੀ, ਮੈਂ ਸੁੱਚਾ ਸਿੰਘ ਬੋਪਾਰਾਏ। ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਕੰਮ ਕਰਵਾ ਰਿਹਾ ਸੀਗਾ ਜੀ, ਇਹ ਰਿਸੀਵਰ ਸਾਹਿਬ ਦੀ ਇਜਾਜ਼ਤ ਲੈ ਕੇ, ਔਰ ਉਹ ਆਪਣੇ ਕਮਾਈ ਵਿੱਚੋਂ, ਰੱਬ ਨੇ ਜੋ ਦਿੱਤੀ ਹੋਈ ਕਮਾਈ ਵਿੱਚੋਂ ਮੈਂ ਸੇਵਾ ਕਰਾ ਰਿਹਾ ਸੀਗਾ, ਕੰਮ ਕਰਾ ਰਿਹਾ ਸੀਗਾ ਤੇ ਡਾਕਟਰ ਰਘਬੀਰ ਸਿੰਘ ਸਾਹਿਬ ਨੇ ਕਿਹਾ ਵੀ ਠੀਕ ਆ, ਉਹਨਾਂ ਨੇ ਵੀ 50,000 ਰੁਪਈਆ ਮੈਨੂੰ ਦਿੱਤਾ ਕਿ ਜਿੰਨੀ ਸੇਵਾ ਤੂੰ ਪਾਏਂਗਾ ਉਨੀ ਮੇਰੀ ਵਿੱਚ ਪਾ ਲਾ। ਔਰ ਅਸੀਂ ਦੋਵੇਂ ਮਿਲ ਕੇ ਕੰਮ ਕਰਾ ਰਹੇ ਸੀਗੇ। ਇਹਨਾਂ ਨੂੰ ਸਰਦਾਰ ਸੱਜਣ ਸਿੰਘ ਜਿਹੜਾ ਆ ਕੇ ਉਹ ਦੁਪਹਿਰੇ ਵੀ ਆਂਹਦਾ ਨਹੀਂ ਕੰਮ ਹੋਣ ਦੇਣਾ। ਉਸ ਤੋਂ ਬਾਅਦ ਉਦੋਂ ਤੇ ਮੈਂ ਤੂੰ ਤੂੰ ਕਰਕੇ ਚਲਾ ਗਿਆ, ਫਿਰ ਸ਼ਾਮ ਨੂੰ ਆਇਆ। ਉਹ ਇਹ ਗੱਲ ਉਦੋਂ ਰਿਸੀਵਰ ਸਾਹਿਬ ਦੇ, ਉਹਨਾਂ ਦੇ ਨਾਲੇਜ 'ਚ ਵੀ ਪਾਈ। ਫਿਰ ਸ਼ਾਮ ਨੂੰ ਡਾਕਟਰ ਰਘਬੀਰ ਸਿੰਘ ਸਾਹਿਬ ਗੁਰਦੁਆਰੇ ਆਏ ਔਰ ਮੈਂ ਵੀ ਉੱਥੇ ਸੀਗਾ, ਮੈਂ ਉਹਨਾਂ ਨੂੰ ਉਹ ਕੰਮ ਦਿਖਾ ਰਿਹਾ ਸੀਗਾ। ਇੰਨੇ ਨੂੰ ਫਿਰ ਸਰਦਾਰ ਸੱਜਣ ਸਿੰਘ ਜਿਹੜੇ ਇਹ ਆਏ ਔਰ ਆ ਕੇ ਉਹਨਾਂ ਨੂੰ ਆਂਹਦਾ ਵੀ ਇਹ ਕੰਮ ਨਹੀਂ ਹੋਣ ਦੇਣਾ ਡਾਕਟਰ ਸਾਹਿਬ, ਇਹ ਮੈਂ ਕੰਮ ਨਹੀਂ ਹੋਣ ਦੇਣਾ। ਤੇ ਮੈਂ ਕਿਹਾ ਵੀ ਕਿਉਂ ਨਹੀਂ ਹੋਣ ਦੇਣਾ ਕੰਮ? ਅਸੀਂ ਕਿਸੇ ਦੇ ਪੈਸੇ ਦੇ ਥੋੜ੍ਹੇ ਲਾ ਰਹੇ ਹਾਂ, ਅਸੀਂ ਆਪਣੇ ਪੈਸੇ ਲਾ ਰਹੇ ਹਾਂ। ਨਹੀਂ, ਮੈਂ ਨਹੀਂ ਹੋਣ ਦੇਣਾ। ਇਹ ਜਦੋਂ ਮੈਂ ਨਹੀਂ ਕਿਹਾ, ਉਹਨੇ ਆ ਕੇ ਮੇਰੇ ਤੇ ਵਾਰ ਕਰ ਦਿੱਤਾ, ਮੇਰੀ ਪੱਗ ਲਾਹਤੀ ਔਰ ਮੈਨੂੰ ਫੜ ਕੇ ਥੱਲੇ ਸੁੱਟ ਦਿੱਤਾ, ਜਦ ਕਿ ਉਹ ਮੇਰੇ ਚੋਂ ਉਮਰ ਤੋਂ ਵੀ ਬਹੁਤ ਛੋਟਾ ਵਾ। ਮੈਂ 74-75 ਸਾਲਾਂ ਦਾ ਆਦਮੀ ਆ ਔਰ ਮੈਂ ਬਜ਼ੁਰਗ ਆਦਮੀ ਹਾਂ। ਮੇਰਾ ਸਰੀਰਕ ਤੌਰ ਤੇ ਵੀ ਮੈਂ ਕਾਫੀ ਬਿਮਾਰ ਰਿਹਾ, ਹੁਣ ਵੀ ਬਿਮਾਰ ਆ। ਔਰ ਉਹਨੇ ਫੜ ਕੇ ਮੈਨੂੰ ਥੱਲੇ ਸੁੱਟਿਆ, ਥੱਲੇ ਸੁੱਟਿਆ। ਹੋ ਸਕਦਾ ਜੇ ਉਹਦੇ ਕੋਈ ਹਥਿਆਰ ਹੁੰਦਾ ਤੇ ਉਹ ਬੰਦਾ ਮੈਨੂੰ ਜਾਨੋਂ ਵੀ ਮਾਰ ਦਿੰਦਾ। ਔਰ ਮੈਨੂੰ ਮਾਰਨ ਦੇ ਅਜੇ ਵੀ ਉਹਨੂੰ ਆ ਕਿ ਇਹਨੂੰ ਮੈਂ ਮਾਰ ਦੇਣਾ ਵਾ। ਇਸ ਕਰਕੇ ਇਹਦਾ ਮੈਂ ਪ੍ਰਸ਼ਾਸਨ ਅੱਗੇ ਬੇਨਤੀ, ਜ਼ੋਰ ਪਰ ਜ਼ੋਰ ਬੇਨਤੀ ਕਰਦਾ ਕਿ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ ਔਰ ਇਹ ਜਿਹੜਾ ਵਾ ਇਹਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਕਿ ਕਿਉਂ ਇਹਨੇ ਇਹ ਕੰਮ ਕੀਤਾ।
ਇਹ ਸਾਡੇ ਨੌਲੇਜ 'ਚ ਆਈ ਹੈ, ਇੱਕ ਦੋ ਪਾਰਟੀਆਂ ਦਾ ਆਪਸ ਵਿੱਚ ਗੁਰਦੁਆਰਾ ਸਾਹਿਬ ਵਿਖੇ ਲੜਾਈ ਝਗੜਾ ਹੋਇਆ ਹੈ ਤੇ ਅਸੀਂ ਦੋਨਾਂ ਧਿਰਾਂ ਨੂੰ ਬੁਲਾਇਆ। ਜਦੋਂ ਵੀ ਆਉਂਦੇ ਆ, ਜੋ ਬਿਆਨ ਹੋਣਗੇ ਦੋਨਾਂ ਧਿਰਾਂ ਦੀ ਸੁਣ ਕੇ ਜੋ ਬਣਦੀ ਕਾਰਵਾਈ ਹੋਏਗੀ ਉਹ ਅਮਲ 'ਚ ਲਿਆਵਾਂਗੇ।
ਸਰ, ਕੀ ਕਾਰਨ ਸੀ ਵੈਸੇ?
ਹਾਂਜੀ?
ਕਾਰਨ ਦਾ ਪਤਾ ਲੱਗਿਆ, ਕੀ ਕਾਰਨ?
ਉਹਨਾਂ ਦਾ ਆਪਸੀ ਰੰਜਿਸ਼ ਹੈਗੀ ਹੈ ਕੋਈ ਗੁਰਦੁਆਰਾ ਸਾਹਿਬ ਨੂੰ ਲੈ ਕੇ। ਦੋਨੋਂ ਸਿੱਖ ਪਰਿਵਾਰ ਹੈਗੇ ਆ। ਤੇ ਦੋਨਾਂ ਨੂੰ ਬੁਲਾਇਆ, ਦੋਨੋਂ ਧਿਰ ਆ ਕੇ ਜੋ ਸਟੇਟਮੈਂਟ ਦੇਣਗੇ ਉਸ ਤੇ ਬਣਦੀ ਕਾਰਵਾਈ ਕਰਾਂਗੇ।